ਮਾਨ ਮਾਂਗੂ ਤਾਣ ਮਾਂਗੂ ਧਨ ਲਖਮੀ ਸੁਤ ਦੇ। ਹੁਣ ਸੱਜਣ ਸੱਚ ਫਕੀਰ ਨੂੰ ਮਾਣ ਇੱਜ਼ਤ ਵੀ ਮਿਲੀ, ਤਾਣ ਬਲ ਵੀ ਦਿੱਤਾ ਗੁਰੂ ਨੇ, ਪਾਂਗ ਦੇ ਕੇ ਸ਼ਕਤੀ ਬਖਸ਼ੀ। ਆਖੋ ਸਤਨਾਮ।
ਵਾਹਿਗੁਰੂ ਜੀ।
ਪੁੱਤਰ ਦਿੱਤਾ, ਧੀ ਦਿੱਤੀ, ਦੇਹ ਅਰੋਗਤਾ ਤਾਂ ਦਿੱਤੀ ਦਿੱਤੀ, ਜਿਹੜਾ ਆ ਗਿਆ ਉਹਨੂੰ ਵੀ ਦੇਹ ਅਰੋਗਤਾ ਦੇਣ ਵਾਲਾ ਬਣਾ ਦਿੱਤਾ। ਆਖੋ ਸਤਨਾਮ।
ਵਾਹਿਗੁਰੂ ਜੀ।
ਅੱਗੇ ਮਹਾਰਾਜ ਕਹਿੰਦੇ, ਮੁਕਤ ਜੁਗਤ ਭੁਗਤ ਪੂਰਨ ਪਰਮਾਨੰਦ ਪਰਮ ਨਿਧਾਨ। ਕਹਿੰਦੇ ਸੱਚੇ ਪਾਤਸ਼ਾਹ, ਮੁਕਤ ਵਿਕਾਰਾਂ ਤੋਂ ਖਲਾਸੀ, ਜੁਗਤ ਜੀਵਨ ਜਾਚ ਸਿੱਖ ਜਾਂਦਾ ਹੈ, ਉੱਚੇ ਆਨੰਦ ਦਾ ਮਾਲਕ ਬਣ ਜਾਂਦਾ, ਗੁਰੂ ਦੇ ਖਜ਼ਾਨਿਆਂ ਦਾ ਪਰਮਾਨੰਦ, ਉਹ ਜਿਹੜਾ ਕਹਿਣ ਚ ਨਹੀਂ ਆਉਂਦਾ, ਉਹ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਹੇ ਪ੍ਰਭੂ, ਤੂੰ ਵਿਕਾਰਾਂ ਤੋਂ ਖਲਾਸੀ ਦੇਣ ਵਾਲਾ ਹੈ, ਤੂੰ ਹੀ ਜੀਵਨ ਜਾਚ ਸਿਖਾਉਣਾ ਹੈ, ਤੂੰ ਹੀ ਭੋਜਨ ਦੇਣ ਵਾਲਾ ਹੈ ਸਭ ਨੂੰ, ਤੂੰ ਹੀ ਉੱਚੇ ਆਨੰਦ ਪਰਮਾਨੰਦ, ਜਿਸ ਨੂੰ ਭਗਤ ਕਬੀਰ ਜੀ ਕਹਿੰਦੇ ਐ, ਮਰਨੇ ਹੀ ਤੇ ਪਾਈਐ ਪੂਰਨ ਪਰਮ ਆਨੰਦ। ਉਹ ਆਨੰਦ ਜਿਉਂਦਿਆਂ ਨੂੰ ਹੀ ਬਖਸ਼ ਦਿੰਦਾ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਫਿਰ ਜਿਹੜੇ ਤੇਰੇ ਪਿਆਰੇ ਨੇ ਨਾ, ਭੈ ਭਾਏ ਭਗਤ ਨਿਹਾਲ, ਨਾਨਕ ਸਦਾ ਸਦਾ ਕੁਰਬਾਨ। ਭੈ ਕਹੀਏ ਡਰ, ਭਾਉ ਕਹੀਏ ਪ੍ਰੇਮ। ਇਹ ਦੋ ਸ਼ਬਦ ਨੇ, ਭਾਉ ਤੇ ਭਾਉ। ਭਾਉ ਮਾਨੇ ਡਰ, ਭਾਉ ਮਾਨੇ ਪਿਆਰ। ਆਖੋ ਸਤਨਾਮ।
ਵਾਹਿਗੁਰੂ ਜੀ।
ਹੇ ਸੱਚੇ ਪਾਤਸ਼ਾਹ, ਜਿਹੜੇ ਮਨੁੱਖ ਤੇਰੇ ਪਿਆਰੇ ਤੇਰੇ ਡਰ ਤੇ ਪਿਆਰ ਵਿੱਚ ਟਿਕ ਕੇ ਭਗਤੀ ਕਰਦੇ ਐ, ਸੇਵਾ ਕਰਦੇ ਐ, ਸਿਮਰਨ ਕਰਦੇ ਐ, ਉਹਨਾਂ ਨੂੰ ਤੂੰ ਸਦਾ ਹੀ ਨਿਹਾਲ ਕਰ ਦਿੰਨਾ ਹੈ।
ਬੋਲੇ ਸੋ ਨਿਹਾਲ।
ਤੂੰ ਸਦਾ ਹੀ ਨਿਹਾਲ ਕਰ ਦਿੰਨਾ। ਭੈ ਭਾਏ ਭਗਤ ਨਿਹਾਲ, ਤੇਰਾ ਭਗਤ ਨਿਹਾਲ ਹੋ ਜਾਂਦਾ ਹੈ, ਜਿਹੜਾ ਤੇਰੇ ਭੈ ਤੇ ਤੇਰੀ ਭਗਤੀ ਕਰਦਾ ਹੈ, ਪ੍ਰੇਮ ਤੇ ਡਰ ਦੇ ਵਿੱਚ ਰਹਿ ਕੇ ਤੁਰਦਾ ਹੈ। ਭਗਤ ਨਵੈ ਪ੍ਰਕਾਰਾ ਪੰਡਤ ਵੇਦ ਆ ਸੇਵਾ ਸਿਮਰਨ ਕਰਦਾ ਹੈ, ਉਹਨੂੰ ਸਭ ਕੁਝ ਹੀ ਗੁਰੂ ਦੇ ਦਰ ਤੋਂ ਮਿਲ ਜਾਂਦਾ ਹੈ।
ਕਰ
ਮਾਨ ਮੰਗੂ ਤਾਨ ਮੰਗੂ ਧਨ ਲਖਮੀ ਅੱਜ ਸੱਜਣ ਸੱਚ ਫਕੀਰ ਨੂੰ ਉਹ ਮਾਨ ਇੱਜ਼ਤ ਵੀ ਮਿਲੀ ਹੈ, ਤਾਣ ਉਹ ਤਾਕਤ ਵੀ ਗੁਰੂ ਨੇ ਵਰ ਦੇ ਕੇ ਪਾਂਗ ਦਿੱਤੀ।
ਸੁਤ ਦੇ।
ਅੱਜ ਵੀ ਉਸੇ ਤਰ੍ਹਾਂ ਗੁਰੂ ਦੇ ਚਰਨਾਂ ਦੀ ਉਹ ਸ਼ਕਤੀ ਵਰਤ ਰਹੀ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਤੇ ਗੁਰਮੁਖ ਪਿਆਰੇ, ਉਸੇ ਤਰ੍ਹਾਂ ਹੀ ਉਹਨਾਂ ਨੂੰ ਅੱਜ ਵੀ ਮਾਇਆ ਦੀ ਕੋਈ ਘਾਟ ਨਹੀਂ, ਪੁੱਤਰ ਉਹਨਾਂ ਦੀ ਕੁੱਲ ਚੱਲਦੀ ਹੈ। ਤੇ ਦੇਹ ਅਰੋਗਤਾ ਜਿਹੜਾ ਉਹਨਾਂ ਕੋਲ ਚਲਿਆ ਜਾਂਦਾ, ਉਹਨੂੰ ਵੀ ਦੇਹ ਅਰੋਗਤਾ ਉਹਦੀ ਔਲਾਦ ਕੁੱਲ ਬਖਸ਼ ਦਿੰਦੀ ਹੈ। ਆਖੋ ਸਤਨਾਮ
ਵਾਹਿਗੁਰੂ ਜੀ।
ਇਹ ਕਿਹਦੀ ਕਿਰਪਾ ਹੈ? ਇਹ ਗੁਰੂ ਦੀ ਕਿਰਪਾ ਹੈ। ਤਾਂ ਆਪਾਂ ਵੀ ਗੁਰੂ ਦੇ ਲੜ ਲੱਗ ਕੇ ਜਦੋਂ ਸੇਵਾ ਸਿਮਰਨ ਕਰਾਂਗੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਕਦੋਂ ਦਿੰਦਾ?
ਦੇਵੈ।
ਜਦੋਂ ਸੇਵਾ ਸਿਮਰਨ ਇੱਕ ਗੁਰੂ ਪਰਾਇਣ ਹੋ ਕੇ ਕਰੀਏ, ਜਿਵੇਂ ਸੱਜਣ ਸੱਚ ਫਕੀਰ ਨੇ ਕੀਤੀ, ਬਾਬਾ ਸਾਵਣ ਮੱਲ ਨੇ ਕੀਤੀ। ਆਖੋ ਸਤਨਾਮ ਉਦੋਂ ਇੱਥੋਂ ਮਾਨ ਤਾਨ ਧਨ ਦੁੱਧ ਪੁੱਤ ਸਭ ਕੁਝ ਹੀ ਮਿਲ ਜਾਂਦਾ ਹੈ।
ਵਾਹਿਗੁਰੂ ਜੀ।
ਜਿਹੜਾ ਭਾਵਨਾ ਲੈ ਕੇ ਆਉਂਦਾ, ਇੱਥੋਂ ਖਾਲੀ ਕੋਈ ਨਹੀਂ ਮੁੜਿਆ ਗੁਰੂ ਨਾਨਕ ਦੇ ਦਰ ਤੋਂ। ਲੋੜ ਸਾਨੂੰ ਸ਼ਰਧਾ ਦੀ ਹੈ। ਉਹ ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ।
ਉਹ ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ।
ਉਹ ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ।
ਲੱਖਾਂ ਨਾਲੇ ਟੋਬੇ ਚੱਲਦੇ, ਲੱਖਾਂ ਨਾਲੇ ਟੋਬੇ ਚੱਲਦੇ,
ਤਰਦੇ ਨਾਲੇ ਉਹਦੇ ਤਰਦੇ,
ਲੱਖਾਂ ਨਾਲੇ ਟੋਬੇ ਚੱਲਦੇ, ਸਾਗਰ ਕਦੇ ਵੀ ਥੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ।
ਉਹ ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ।
ਖਾਲੀ ਕਦੇ ਵੀ ਮੁੜਿਆ ਨਾ।
ਮਿਲਦਾ ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ ਐਸਾ ਹੈ। ਮਿਲਦਾ ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ ਐਸਾ ਹੈ।
ਮਿਲਦਾ ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ ਐਸਾ ਹੈ। ਮਿਲਦਾ ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ ਐਸਾ ਹੈ। ਤੇਰਾ ਦਰ ਐਸਾ ਐਸਾ ਹੈ। ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ ਐਸਾ ਹੈ।
ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ।
ਕਰ ਜੀ ਹਰੇਕ ਟੇਕ ਤੂੰ
ਲਾਹੇ ਵਡਾਨੀ ਆਸ।
ਨਾਨਕ ਨਾਮ ਧਿਆਈਆ,
ਕਾਰਜ ਆਵੇ ਰਾਸ।